गूगल पे कर दो, मतलब ऑप्शन है, गूगल पे कर दो, दूसरे वाले कर दे।
अरे तो मैं थोड़ा ना फ्री में जाने दो।
रिटर्न में आप मुझे दे दोगे, आके पैसे दे दोगे?
ਭਾਜੀ, ਇਹੀ ਤਾਂ ਅਸੀਂ ਸੋਚ ਰਹੇ ਹਾਂ ਕਿ ਮੇਅਰ ਵੱਡਾ ਹੋ ਗਿਆ ਕਿ ਅਫਸਰ ਬੜਾ ਹੋ ਗਏ ਜੀ। ਮੇਅਰ ਨੇ ਤਾਂ ਕਹਿ ਦੀਵਾਲੀ ਦਾ ਤੋਹਫਾ, ਫਿਰ ਤਾਂ ਇਹ ਫਿਰ ਉਹੀ ਗੱਲ ਹੋ ਗਈ ਭਗਵੰਤ ਮਾਨ ਵਾਲੀ, ਟੂ ਵਹੀਕਲ ਦੀ ਚਾਬੀ ਕੱਢਦੇ ਆ ਵਿੱਚ ਤੇ।
ऐसे कैसे आप लोग कह रहे हैं, आप लोग
ਬਈ ਕੀ ਵਿਵਾਦ ਹੋ ਗਿਆ ਮੈਮ, ਕੀ ਕਹਿ ਰਹੇ
कह रहे हैं कि जी पर्ची फ्री हो रखी है एक तारीख।
ਨਹੀਂ ਰੋਕਿਆ ਉਹਨੇ, ਕੁਝ ਨਹੀਂ ਕਹਿੰਦਾ।
ਕਿਆ ਵੀਰੀ ਤੁਹਾਨੂੰ
ਕੁਝ ਨਹੀਂ ਰੋਕਿਆ।
ਮੈਮ, ਤੁਹਾਡੇ ਪਾਰਕਿੰਗ ਵਾਲੀ ਜਾਣ ਦੇ ਰਹੇ ਆ ਤੇ ਤੁਸੀਂ ਇੱਧਰੋਂ ਰੋਕ
मैंने आपको तो पहले ही बोला था ना कि मैं तो अब आई हूँ मैं।
Don't waste my time. I am my time is very precious. Keep side.
ਕੀ ਗੱਲ ਹੋ ਗਈ ਭਾਜੀ? ਕਾਰਪੋਰੇਸ਼ਨ ਤੋਂ ਤੁਸੀਂ? ਮੈਮ ਕਹਿ ਰਹੇ ਕਾਰਡ ਦਿਖਾ ਦਿਓ, ਕਾਰਡ ਉਹਨਾਂ ਨੇ ਸ਼ੋਅ ਕਰ।
वॉलेट, मैं क्या वॉलेट घर पे रह घर पे रह गया, तो कहते कुछ तो दिखाओ, मैं क्या दिखाऊं?
ਇਦਾਂ ਤਾਂ ਹਰ ਕੋਈ ਬੰਦਾ ਕਹਿ ਦੇਗਾ ਕਿ ਮੈਂ ਕਾਰਪੋਰੇਸ਼ਨ ਤੋਂ ਆ ਤੇ ਕਹੇਗਾ ਮੇਰੇ ਕਾਰਡ ਨਹੀਂ ਹੈ, ਤਾਂ ਫਿਰ ਇਹਨਾਂ ਦੀ ਡਿਊਟੀ ਤੇ ਗੱਲ ਆ ਜਾਏਗੀ।
ਇਦਾਂ ਦੀ ਤਾਂ ਗੱਲ ਕੋਈ ਨਹੀਂ ਹੈ ਵੈਸੇ।
ਤੁਸੀਂ ਦੇਖ ਰਹੇ ਹੋ Punjab Post Channel ਤੇ ਮੈਂ ਆ ਸ਼ਸ਼ਾਂਕ। ਚੰਡੀਗੜ੍ਹ ਦੇ Mayor ਦੇ ਵੱਲੋਂ ਚੰਡੀਗੜ੍ਹ ਦੇ ਲੋਕਾਂ ਨੂੰ ਦੀਵਾਲੀ ਤੇ ਇੱਕ ਤੋਹਫਾ ਦਿੱਤਾ ਗਿਆ ਸੀ। ਤੋਹਫਾ ਇਹ ਸੀਗਾ ਕਿ ਇੱਕ ਦਸੰਬਰ ਤੋਂ ਬਾਅਦ ਜਿਹੜੀ ਦੋ ਪਹੀਆ ਵਾਹਨਾਂ ਜਿਹੜੇ ਹੈਗੇ ਆ, ਉਹਨਾਂ ਦੀ ਜਿਹੜੀ ਪਾਰਕਿੰਗ ਆ ਉਹ ਫ੍ਰੀ ਕਰਤੀ ਜਾਏਗੀ। ਲੇਕਿਨ ਅੱਜ ਹਾਊਸ ਦੇ ਵਿੱਚ ਇੱਕ ਮੀਟਿੰਗ ਹੁੰਦੀ ਆ, ਉਹਦਾ ਵਿੱਚੋਂ ਵੱਡੇ ਅਫਸਰਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈ ਕਿ ਜਿਹੜੀ ਪਾਰਕਿੰਗ ਹੈ ਉਹ ਫ੍ਰੀ ਨਹੀਂ ਹੋਏਗੀ ਟੂ ਵੀਲਰਾਂ ਦੀ, ਉਹਨਾਂ ਦੇ ਪਰਚੀ ਕੱਟੀ ਜਾਏਗੀ। ਤੇ ਇਸ ਪੂਰੇ ਮੁੱਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਸਚਿਨ ਗਾਲਵ ਜੀ, ਜੋ ਕਿ ਕਾਂਗਰਸ ਦੇ ਕਾਉਂਸਲਰ ਨੇ। ਅਸੀਂ ਗੱਲਬਾਤ ਕਰਾਂਗੇ ਕੀ ਹੈ ਪੂਰਾ ਮੁੱਦਾ। ਬਾਈ, ਸਭ ਤੋਂ ਪਹਿਲਾਂ ਤੁਹਾਡਾ Punjab Post Channel ਤੇ ਸਵਾਗਤ ਹੈ ਜੀ।
Thank you so much, thank you ਜੀ।
ਬਾਈ, ਇਹ ਇਹ ਕੀ ਮੁੱਦਾ ਹੈ? ਪਹਿਲਾਂ ਚੰਡੀਗੜ੍ਹ ਦੇ Mayor ਕਹਿੰਦੇ ਨੇ ਕਿ ਪਾਰਕਿੰਗ ਫ੍ਰੀ ਹੈ, ਦੀਵਾਲੀ ਦਾ ਤੋਹਫਾ ਹੈ, ਪਰ ਇਹ ਤੋਹਫਾ ਮੇਰੇ ਖਿਆਲ ਤੁਹਾਨੂੰ ਲੱਗਦਾ ਕਿ ਤੋਹਫਾ ਆਉਂਦੇ ਆਉਂਦੇ ਜਿਹੜਾ ਕੀ ਹੈ ਖਤਮ ਹੋ ਗਿਆ?
ਤੋਹਫਾ ਮੈਨੂੰ ਲੱਗਦਾ ਹੈ ਤੋਹਫਾ ਜਿਵੇਂ ਸੋਨ ਪਾਪੜੀ ਨਹੀਂ ਹੁੰਦੀ <laughs> ਦੀਵਾਲੀ ਤੇ, ਜਿਹੜੀ ਇੱਕ ਵਾਰ ਦੇ ਦਿੰਦੇ ਆ, ਵਾਪਸ ਘੁੰਮ ਕੇ ਵਾਪਸ ਲੈ ਲੈਂਦੇ ਆ, ਉਹ ਤੋਹਫਾ ਸੀਗਾ। ਬੇਸਿਕਲੀ Mayor ਸਾਹਿਬ ਨੇ ਹੁਣ ਹੱਲਾਸ਼ੇਰੀ ਦੇ ਵਿੱਚ, ਜੋਸ਼ ਦੇ ਵਿੱਚ ਆ ਕੇ ਇਹੋ ਜਿਹੀ ਗੱਲ ਕਹਿ ਤਾਂ ਦਿੱਤੀ ਜਿਹੜੀ ਕੋਈ ਪ੍ਰੈਕਟੀਕਲ ਗੱਲ ਨਹੀਂ ਹੈ, ਸੱਚ ਨਹੀਂ ਹੈ। ਉਹਨਾਂ ਨੇ ਵੈਸੇ ਕਿਸੇ ਬਾਈਟ ਦੇ ਵਿੱਚ, ਇੰਟਰਵਿਊ ਦੇ ਵਿੱਚ ਕਿਹਾ ਵੀ ਪਾਰਕਿੰਗ ਫ੍ਰੀ ਟੂ ਵੀਲਰਸ ਦੀ ਇੱਕ ਤਾਰੀਖ ਤੋਂ ਦਸੰਬਰ ਤੋਂ ਪਾਰਕਿੰਗ ਫ੍ਰੀ, ਬਟ ਇਹੋ ਜਿਹੀ ਕੋਈ ਗੱਲ ਨਹੀਂ ਹੈ। ਪਾਰਕਿੰਗ ਫ੍ਰੀ ਤਾਂ ਤਾਂ ਹੁੰਦੀ ਜੇ ਕੋਈ ਹਾਊਸ ਦੇ ਵਿੱਚ ਬਿੱਲ ਆਂਦਾ ਤੇ ਉਹਦੇ ਵਿੱਚ ਸਾਰੇ ਆਪਦੀ ਗੱਲ ਰੱਖਦੇ, ਸਾਰੇ ਕਾਉਂਸਲਰ ਸਹਿਮਤੀ ਬਣਾਉਂਦੇ, ਕਾਰਪੋਰੇਸ਼ਨ ਹਾਂ ਕਰਦੀ, ਬਟ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। Mayor ਸਾਹਿਬ ਇੱਕ ਝੂਠ ਉਹਨਾਂ ਨੇ ਲੋਕਾਂ ਮੂਹਰੇ ਪੇਸ਼ ਕੀਤਾ ਜਿਹੜਾ ਪਰਦਾਫਾਸ਼ ਹੁਣ ਤੁਹਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਹੋ ਗਿਆ ਹੈ।
ਅੱਛਾ ਬਾਈ, ਲੋਕੀ ਸਾਡੀ ਹੁਣੀ ਲੋਕਾਂ ਨਾਲ ਗੱਲ ਹੋਈ ਹੈ, ਲੋਕੀ ਇਹ ਵੀ ਕਹਿ ਰਹੇ ਆ, ਕਹਿੰਦੇ ਕਿ ਸਾਨੂੰ ਤਾਂ ਇਹੀ ਸਮਝ ਨਹੀਂ ਆ ਰਿਹਾ ਕਿ Mayor ਵੱਡਾ ਹੈ ਜਾਂ ਅਫਸਰ। ਤੁਹਾਨੂੰ ਕੀ ਲੱਗਦਾ ਇਹ ਗੱਲ ਸੱਚ ਹੈ ਬਾਈ?
ਹਾਂ, ਬਿਲਕੁਲ ਜੀ ਸੱਚ ਹੈ। ਦੇਖੋ, ਆਪਸੀ ਇਹਨਾਂ ਦਾ ਜਿਹੜੀ ਕੋਆਪਰੇਸ਼ਨ ਹੋਣਾ ਚਾਹੀਦਾ Mayor ਦਾ ਤੇ ਕਮਿਸ਼ਨਰ ਦਾ ਜਾਂ Mayor ਦਾ ਤੇ ਅਥਾਰਟੀ ਦਾ, ਕੋਈ ਨਹੀਂ ਹੈ, ਬਿਲਕੁਲ ਵੀ ਇਹ ਨਾਲ ਨਹੀਂ ਹੈ। ਹੁਣ ਵੱਡੇ ਛੋਟੇ ਦੀ ਗੱਲ ਤਾਂ ਬਾਅਦ ਦੀ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਦੇਖੋ ਪ੍ਰੈਕਟੀਕਲੀ ਵੀ ਤੁਸੀਂ ਦੇਖੋਗੇ ਮੂੰਹ ਤੋਂ Mayor first citizen of city ਹੁੰਦਾ ਹੈ, ਉਹ ਤੁਸੀਂ ਸਮਝੋ ਵੀ ਕਿਸੇ ਅਫਸਰ ਜਾਂ ਕਿਸੇ ਗਵਰਨਰ ਤੋਂ ਵੀ ਉੱਤੇ ਹੁੰਦਾ ਹੈ, ਮਤਲਬ ਸ਼ਹਿਰ ਦਾ ਇੱਕ ਸਾਲ ਵਾਸਤੇ ਪੂਰਾ ਫਸਟ ਸਿਟੀਜ਼ਨ ਹੁੰਦਾ ਹੈ ਤੇ ਉਹ ਮੂੰਹ ਤੋਂ ਕੋਈ ਗੱਲ ਕੱਢਦਾ ਉਹਦੀ ਕੋਈ ਅਥੈਂਟਿਸਿਟੀ ਹੋਣੀ ਚਾਹੀਦੀ ਹੈ। ਮੂੰਹ ਤੋਂ ਕੁਝ ਵੀ ਐਵੇਂ ਨਹੀਂ ਕੱਢੀ ਜਾਂਦਾ ਕੱਢਿਆ ਜਾਂਦਾ ਵੀ ਕੁਝ ਵੀ ਕਹਿ ਦਿਓ ਤੁਸੀਂ ਅੱਜ ਪਾਰਕਿੰਗ ਫ੍ਰੀ ਹੈ, ਕੱਲ੍ਹ ਨੂੰ ਕਹਿ ਦੇਣਗੇ ਗੱਡੀਆਂ ਦੀ ਪਾਰਕਿੰਗ ਫ੍ਰੀ ਹੈ। ਐਵੇਂ ਤਾਂ ਕੁਝ ਹੋ ਨਹੀਂ ਰਿਹਾ ਪ੍ਰੈਕਟੀਕਲੀ ਤੇ ਲੋਕਾਂ ਨੂੰ ਇੱਕ ਝੂਠ ਹੈ ਬੀਜੇਪੀ ਦਾ ਸਾਹਮਣੇ ਆ ਗਿਆ। ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇਖ ਕੇ ਮੈਨੂੰ ਲੱਗਦਾ ਕੋਈ ਵੀ ਐਵੇਂ ਦੀ ਗੱਲ ਕਹਿਤੀ ਹੈ ਵੀ ਚੌਵੀ ਦੇ ਵਿੱਚ ਵੋਟ ਲੈਣ ਵਾਸਤੇ ਉਹਨਾਂ ਨੇ ਇੱਕ ਜੁਮਲਾ ਸੁੱਟਤਾ, ਮੋਦੀ ਵਰਗਾ ਜੁਮਲਾ।
ਅੱਛਾ ਬਾਈ, ਇੱਕ ਮੈਂ ਹੋਰ ਤੁਹਾਡੇ ਤੋਂ ਗੱਲ ਪੁੱਛਣੀ ਹੈ, ਅਗਰ ਕੋਈ ਬੰਦਾ ਜਿਹਨੇ ਪਰਚੀ ਕਟਾਈ ਹੋਈ ਹੈ ਉਹ ਬੰਦਾ ਅਗਰ ਆਪਣਾ ਕਨਵੈਂਸ ਇੱਥੇ ਖੜਾ ਕਰਕੇ ਜਾਂਦਾ, ਜੇ ਉਹਦਾ ਕਨਵੈਂਸ ਚੋਰੀ ਹੁੰਦਾ ਤਾਂ ਪਰਚੀ ਉੱਤੇ ਲਿਖਿਆ ਹੋਇਆ ਵੀ ਉਹਨਾਂ ਦੀ ਪੈਸਿਆਂ ਦੀ ਵਾਪਸੀ ਦਿੱਤੀ, ਉਹਦੇ ਤੇ ਕਾਰਵਾਈ ਕੀਤੀ ਜਾਏਗੀ, ਇਦਾਂ ਦਾ ਕੁਝ ਹੈਗਾ ਪਰਚੀ ਉੱਤੇ?
ਨਹੀਂ ਨਹੀਂ, ਕੁਝ ਵੀ ਨਹੀਂ ਲਿਖਿਆ ਹੋਇਆ ਜੀ, ਨਾਰਮਲ ਪਰਚੀ ਹੈ, ਉਹਦੇ ਵਿੱਚ ਕੁਝ ਨਹੀਂ ਹੈ, ਸਿਰਫ ਆਪ ਰਿਸਪੌਂਸੀਬਲ ਨੇ, ਕੋਈ ਚੋਰੀ ਹੋ ਜਾਏ, ਕੁਝ ਹੋ ਜਾਵੇ। ਹੁਣ ਇਹ ਐਕਟਿਵਾ ਖੜੀ ਕਰਕੇ ਗਏ ਨੇ, ਜਦੋਂ ਸਾਢੇ ਅੱਠ ਹੋ ਜਾਊਗਾ, ਸਾਢੇ ਅੱਠ ਟਾਈਮ ਓਵਰ ਹੋ ਜਾਊਗਾ, ਉਸ ਤੋਂ ਬਾਅਦ ਐਕਟਿਵਾ ਕੋਈ ਚੱਕ ਕੇ ਲੈ ਜਾਵੇ, ਕੌਣ ਜ਼ਿੰਮੇਵਾਰ ਹੈ ਉਸਦਾ? ਪਰਚੀ ਉਹਨੇ ਕਟਾਈ ਨਹੀਂ ਹੈ, ਉਹ ਇੱਥੇ ਆਪ ਨਹੀਂ ਹੈ, ਜਾਣ ਕੇ ਤੁਸੀਂ ਇੱਥੇ ਖੜੇ ਹੋ, ਮੀਡੀਆ ਖੜੀ ਹੈ, ਤਾਂ ਕਰਕੇ ਉਹ ਬੰਦਾ ਦੁਬਾਰਾ ਆ ਹੀ ਨਹੀਂ ਜਾਂਦਾ ਮੈਨੂੰ ਲੱਗਦਾ, ਨਹੀਂ ਤਾਂ ਹੁਣ ਤੱਕ ਤਾਂ ਕੰਮ ਹੋ ਜਾਂਦਾ, ਐਕਟਿਵਾ ਲੈ ਕੇ ਵੀ ਚਲੇ ਜਾਂਦਾ। ਤਾਂ ਇਹ ਹੈ ਕੋਈ ਸਿਕਿਉਰਿਟੀ ਨਹੀਂ, ਕੋਈ ਸੇਫਟੀ ਨਹੀਂ, ਚੋਰੀਆਂ ਵੀ ਹੁੰਦੀ ਰਹਿੰਦੀ ਹੈ, ਸਭ ਕੁਝ ਹੋ ਰਿਹਾ। ਬਟ ਇਹ ਸ਼ਹਿਰ ਦੇ ਵਿੱਚ ਜਿੰਨਾ ਸਿਸਟਮੈਟਿਕ, ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿੰਨਾ ਲੋਕਾਂ ਨੂੰ ਇਹ ਸਿਸਟਮੈਟਿਕ ਸ਼ਹਿਰ ਲੱਗਦਾ, ਇੱਥੇ ਰੂਲਸ ਰੈਗੂਲੇਸ਼ਨ ਸਿਸਟਮੈਟਿਕ ਲੱਗਦੇ, ਇੰਨੇ ਰੂਲਸ ਰੈਗੂਲੇਸ਼ਨ ਸਿਸਟਮੈਟਿਕ ਨਹੀਂ ਹੈ। ਹਰ ਚੀਜ਼ ਦੇ ਵਿੱਚ ਧਾਂਦਲੀ ਹੈ, ਉਹ ਭਾਵੇਂ ਕਾਰਪੋਰੇਸ਼ਨ ਹੋਵੇ, ਭਾਵੇਂ ਇੱਥੇ ਐਡਮਿਨਿਸਟ੍ਰੇਸ਼ਨ ਹੋਵੇ, ਹਰ ਚੀਜ਼ ਦੇ ਵਿੱਚ ਬਹੁਤ ਵੱਡੇ ਲੂਪ ਹੋਲਸ ਨੇ ਜਿਹੜੇ ਲੋਕਾਂ ਨੂੰ ਨਹੀਂ ਦਿਖਦੇ। ਤੁਸੀਂ ਦੇਖੋ ਪਿੱਛੇ ਜਿਹੜਾ ਟੈਂਡਰ ਪਾਰਕਿੰਗ ਦਾ ਕੈਂਸਲ ਵੀ ਹੋਇਆ ਸੀ, ਠੇਕੇਦਾਰ ਇਹਨਾਂ ਦੇ ਪੈਸੇ ਖਾ ਗਿਆ, ਪੰਜ ਸੱਤ ਕਰੋੜ ਰੁਪਇਆ ਖਾ ਗਿਆ। ਇਹਨਾਂ ਨੂੰ ਮੈਨੂੰ ਲੱਗਦਾ ਕੋਈ ਪਰਵਾਹ ਹੀ ਨਹੀਂ ਹੈ, ਪੈਸੇ ਖਾਈ ਜਾਓ, ਜਨਤਾ ਦੇ ਨਾਲ ਕੋਈ ਪਿਆਰ ਨਹੀਂ ਹੈ, ਲੋਕਾਂ ਦੇ ਨਾਲ ਕੋਈ ਇਹਨਾਂ ਨੂੰ ਹਮਦਰਦੀ ਨਹੀਂ ਹੈ ਵੀ ਲੋਕਾਂ ਦਾ ਪੈਸਾ ਹੈ। ਕਾਰਪੋਰੇਸ਼ਨ ਦਾ ਜੇ ਰੈਵਨਿਊ ਵਧੂਗਾ, ਕਿਸੇ ਨਾ ਕਿਸੇ ਜੇ ਪਾਸੇ ਰੈਵਨਿਊ ਵਧੂਗਾ, ਅਸੀਂ ਉਸ ਦੂਜੇ ਪਾਸੇ ਚੰਡੀਗੜ੍ਹ ਦੇ ਲੋਕਾਂ ਨੂੰ ਰਾਹਤ ਦੇ ਸਕਦੇ ਆ ਵੀ ਜੇ ਰੈਵਨਿਊ ਸਾਡਾ ਸੱਤ ਇੱਕ ਇੱਕ ਮਹੀਨੇ ਦਾ ਕਰੋੜ ਰੁਪਇਆ ਵੱਧ ਰਿਹਾ, ਅਸੀਂ ਕਿਸੇ ਨਾ ਕਿਸੇ ਪਾਣੀ ਦੇ ਬਿੱਲ, ਬਿਜਲੀ ਦੇ ਬਿੱਲ, ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੀ, ਗਰੀਬ ਲੋਕਾਂ ਦੀ ਮਦਦ ਕਰ ਸਕਦੇ ਆ। ਪਰ ਜੇ ਰੈਵਨਿਊ ਨਹੀਂ ਆਊਗਾ, ਉਹ ਸਾਡੇ ਮੋਢਿਆਂ ਤੇ ਇੱਕ ਭਾਰ ਹੈ। ਉਹੀ ਚੀਜ਼ ਇਹ ਸਮਝਦੇ ਨਹੀਂ ਹੈ। ਪਾਰਕਿੰਗ ਕੀ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਡਿਪਾਰਟਮੈਂਟ ਇਹੋ ਜਿਹੇ ਨੇ ਜਿੱਥੇ ਘੁਟਾਲੇ ਨੇ, ਬਟ ਅੱਖਾਂ ਮੀਚੀਆਂ ਜਾਂਦੀਆਂ ਨੇ, ਪੈਸੇ ਲਈ ਜਾਂਦੇ ਆ। ਰੇਹੜੀ ਫੜੀਆਂ ਵਾਲੇ ਕੋਲ ਪੁੱਛ ਲਓ, ਇੰਨੀ ਰੇਹੜੀਆਂ ਸ਼ਹਿਰ ਦੇ ਵਿੱਚ ਕਿਵੇਂ ਲੱਗਦੀਆਂ ਹੁੰਦੀਆਂ ਨੇ? ਇਹ ਬਾਈ ਸੈਕਟਰ ਮਾਰਕੀਟ ਹੈ, ਇੰਨੀ ਰੇਹੜੀਆਂ ਇੱਥੇ ਸਰੇਆਮ ਪੈਸੇ ਖਾਂਦੇ ਐ, ਨਹੀਂ ਇੰਨੀ ਲੱਗ ਹੀ ਨਹੀਂ ਸਕਦੀ। ਇੱਕ ਪਾਸੇ ਅਸੀਂ ਇਹ ਨਹੀਂ ਕਹਿੰਦੇ ਵੀ ਗਰੀਬ ਆਪਦਾ ਰੋਜ਼ਗਾਰ ਪੂਰਾ ਕਰੇ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਨਾਲ ਦੀ ਨਾਲ ਵੀਹ ਵੀਹ ਰੇਹੜੀਆਂ ਲਾ ਲਓ, ਆਪਦੇ ਪਿੰਡੋਂ ਬੰਦਿਆਂ ਨੂੰ ਬੁਲਾ ਲਓ ਤੇ ਕਾਰਪੋਰੇਸ਼ਨ ਦੀ ਮਿਲੀ ਭਗਤ ਨਾਲ ਸਾਰਾ ਕੁਝ ਹੋ ਰਿਹਾ।
ਬਿਲਕੁਲ ਬਾਈ, ਤੁਸੀਂ ਜਿਵੇਂ ਰੇਹੜੀ ਫੜੀਆਂ ਦੀ ਗੱਲ ਕੀਤੀ, ਅਗਰ ਆਪਾਂ ਬਾਈ ਸੈਕਟਰ ਦੀ ਮਾਰਕੀਟ ਦੀ ਗੱਲ ਕਰੀਏ, ਅਗਰ ਜਿਹੜਾ ਵੈਂਡਰ ਜਿਹੜਾ ਜ਼ੋਨ ਹੁੰਦਾ ਉਹ ਚਾਰ ਬਾਈ ਚਾਰ ਦਾ, ਮੇਰੇ ਖਿਆਲ ਨਾਲ ਪੰਜ ਬਾਈ ਚਾਰ ਦਾ, ਇੰਨੇ ਦਾ ਹੀ ਹੈ ਵੈਂਡਰ ਜ਼ੋਨ। ਤੇ ਇਹਨਾਂ ਦੇ ਵਿੱਚ ਅਗਰ ਦੇਖਿਆ ਜਾਏ ਅਸੀਂ ਬਾਈ ਦੀ ਮਾਰਕੀਟ ਦੇ ਵਿੱਚ ਅਗਰ ਪਾਰਕਿੰਗ ਅਗਰ ਜਿੱਥੇ ਜਿੱਥੇ ਲੋਕ ਖੜੇ ਨੇ, ਮੇਰੇ ਖਿਆਲ ਨਾਲ ਅਗਰ ਇਹ ਸਾਰੇ ਹਟਾ ਦਿੱਤੇ ਜਾਣ ਤਾਂ ਘੱਟੋ ਘੱਟ ਨਹੀਂ ਉਹਦੇ ਵਿੱਚ ਤੀਹ ਚਾਲੀ ਗੱਡੀਆਂ ਤੇ ਪੰਜਾਹ ਸੱਠ ਉਹਦੇ ਵਿੱਚ ਟੂ ਵੀਲਰ ਆ ਜਾਣਗੇ। ਫਿਰ ਇੰਨੀ ਧੜੱਲੇ ਨਾਲ ਇਹ ਖੜੇ ਨੇ, ਓਪਨਲੀ ਖੜੇ ਨੇ, ਐਮਸੀ ਦੀ ਗੱਡੀਆਂ ਆਉਂਦੀਆਂ ਨੇ, ਤੇ ਇਹਨਾਂ ਦੀ ਆਪਸੀ ਸੈਟਿੰਗ ਹੈ, ਆਪਸੀ ਸਹਿਮਤੀ ਹੈ ਜਾਂ ਸਭ ਕੁਝ ਲੈ ਦੇ ਕੇ ਚੱਲਦਾ?
ਦੇਖੋ ਜੀ, ਲੈ ਦੇ ਕੇ ਚੱਲਦਾ ਹੁੰਦਾ। ਦੇਖੋ ਆ ਵੀ ਤੁਹਾਡੇ ਸਾਹਮਣੇ ਹੀ ਹੈ, ਕੋਈ ਵੀ ਚੀਜ਼ ਹੈ ਅਪਰੂਵਡ ਹੋਣੀ ਚਾਹੀਦੀ ਹੈ, ਤੁਸੀਂ ਲਾ ਨਹੀਂ ਸਕਦੇ ਬੇਸਿਕਲੀ ਕੋਈ ਵੀ ਚੀਜ਼ ਹੈ। ਉਹ ਪਿੱਛੇ ਕੁਰਸੀਆਂ ਲੱਗੀਆਂ ਹੋਈਆਂ ਨੇ, ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਅਲਾਊਡ ਨਹੀਂ ਹੈ, ਇਹ ਲੀਗਲੀ ਅਲਾਊਡ ਨਹੀਂ ਹੈ। ਆਪਦੀ ਮਰਜ਼ੀ ਨਾਲ ਕੋਈ ਕਰੀ ਜਾਂਦਾ ਹੈ, ਉਹ ਕਾਰਪੋਰੇਸ਼ਨ ਦੇ ਨਾਲ ਮਿਲੀ ਭਗਤ ਹੁੰਦੀ ਹੈ, ਕਾਰਪੋਰੇਸ਼ਨ ਵਾਲਿਆਂ ਨਾਲ ਸੈਟਿੰਗਬਾਜ਼ੀ ਕਰ ਲੈਂਦੇ ਆ। ਕੋਈ ਵੀ ਉੱਧਰ ਕੋਈ ਇੰਸਪੈਕਟਰ ਹੁੰਦਾ, ਕੋਈ ਵੀ ਹੁੰਦਾ, ਸਾਰੇ ਮਤਲਬ ਬਹੁਤ ਚੀਜ਼ਾਂ ਮਿਲ ਜੁਲ ਕੇ ਚੱਲਦੀਆਂ ਹੁੰਦੀਆਂ ਨੇ। ਲੀਗਲੀ ਇਹ ਚੀਜ਼ਾਂ ਅਲਾਊਡ ਨਹੀਂ ਹੈ। ਪੂਰੀ ਮਾਰਕੀਟ ਦਾ ਤੁਸੀਂ ਰਾਊਂਡ ਲਓਗੇ, ਬਾਈ ਸੈਕਟਰ, ਸਤਾਰਾਂ ਸੈਕਟਰ, ਹਰ ਸੈਕਟਰ, ਪੰਦਰਾਂ ਸੈਕਟਰ ਜਿੱਥੇ ਭੀੜ ਜ਼ਿਆਦਾ ਹੈ, ਐਲਾਂਟੇ ਦੇ ਬਾਹਰ ਉੱਥੇ ਸਭ ਕੁਝ ਇਹੀ ਚੱਲੀ ਜਾਂਦਾ। ਪੀਜੀਆਈ ਦੇ ਬਾਹਰ, ਸਾਡੀ ਵਾਰਡ ਦੇ ਵਿੱਚ ਪੀਜੀਆਈ ਦੇ ਬਾਹਰ ਰੇਹੜੀਆਂ ਹੀ ਰੇਹੜੀਆਂ, ਡੇਢ ਸੌ ਰੇਹੜੀਆਂ ਲੱਗੀਆਂ ਹੋਈਆਂ ਨੇ, ਹਫਤੇ ਬੰਨੇ ਹੋਏ ਨੇ, ਕਲੈਕਸ਼ਨ ਹੁੰਦੀ ਹੈ ਹਫਤੇ ਦੀ, ਸਾਰਿਆਂ ਨੂੰ ਪਤਾ ਪੰਜਾਹ ਰੁਪਏ ਹਫਤਾ ਇੱਕ ਮੇਜਰ ਬੰਦਾ ਹੁੰਦਾ ਦਸ ਜਣਿਆਂ ਦਾ, ਉਹ ਕਲੈਕਟ ਕਰਕੇ ਪੰਜਾਹ ਪੰਜਾਹ ਰੁਪਏ ਇਹਨਾਂ ਨੂੰ ਅੱਗੇ ਫੜਾ ਦਿੰਦਾ। ਜੋ ਕੋਈ ਆਵਾਜ਼ ਚੁੱਕਦਾ, ਇੰਨੀ ਸੈਟਿੰਗ ਦੇ ਨਾਲ ਇਹਨਾਂ ਨਾਲ ਗੱਲਬਾਤ ਕੀਤੀ ਹੋਈ ਹੈ। ਜਿਹੜੇ ਲੋਕ ਰੇਹੜੀ ਵਾਲੇ ਹੁੰਦੇ ਨੇ ਉਹਨਾਂ ਨੂੰ ਕਾਉਂਸਲਰ ਦੇ ਖਿਲਾਫ ਬੁਲਵਾਇਆ ਜਾਂਦਾ ਹੈ, ਉਹਨਾਂ ਨੂੰ ਦੂਜੇ ਲੋਕਾਂ ਦੇ ਖਿਲਾਫ ਬੁਲਵਾਇਆ ਜਾਂਦਾ ਹੈ। ਪੂਰਾ ਨੈਕਸਸ ਹੈ, ਵੱਡਾ ਨੈਕਸਸ, ਇਹ ਕੋਈ ਛੋਟਾ ਨੈਕਸਸ ਨਹੀਂ ਹੈ।
ਅੱਛਾ ਬਾਈ, ਜਦੋਂ ਤੋਂ ਅਨੂਪ ਗੁਪਤਾ ਦੀ ਮੇਅਰ ਬਣੇ ਆ ਚੰਡੀਗੜ੍ਹ ਦੇ, ਆਮ ਲੋਕਾਂ ਦਾ ਕਹਿਣਾ ਹੈ ਕਿ ਉਹ ਸਿੱਧੇ ਮੂੰਹ ਗੱਲ ਨਹੀਂ ਕਰਦੇ ਤੇ ਸਾਡੇ ਪ੍ਰੋਗਰਾਮਾਂ ਤੇ ਆਣਾ ਤਾਂ ਦੂਰ ਦੀ ਗੱਲ ਹੈ, ਉਹ ਸਿੱਧੇ ਮੂੰਹ ਸਾਡੇ ਨਾਲ ਗੱਲ ਵੀ ਨਹੀਂ ਕਰਦੇ। ਇਹ ਕੀ ਕਰਨਾ? ਹਾਲਾਂਕਿ ਹਰ ਸਾਲ ਮੇਅਰ ਜਦੋਂ ਬਦਲਦਾ ਹੈ ਤੇ ਉਹ ਇੱਕ ਨਵੇਂ ਜੋਸ਼ ਦੇ ਨਾਲ ਉਹਨੂੰ ਆਉਣਾ ਚਾਹੀਦਾ, ਪਰ ਐਦਾਂ ਦੀ ਵੀ ਕਿਹੜੀ ਖੁਮਾਰੀ ਚੜ ਜਾਂਦੀ ਹੈ ਕਿ ਇੱਕ ਸਾਲ ਉਹਨਾਂ ਦਾ ਜਿਹੜਾ ਫਤੂਰ ਮੇਅਰ ਦਾ ਹੀ ਨਹੀਂ ਉਤਰਦਾ ਉਹਨਾਂ ਦੇ ਸਿਰਾਂ ਤੋਂ?
ਦੇਖੋ, ਸਭ ਪਤਾ ਕੀ ਹੈ, ਬੀਜੇਪੀ ਲੋਕਾਂ ਨੂੰ ਲੱਗਦਾ ਮੇਅਰ ਬਣ ਕੇ ਰੱਬ ਬਣ ਗਏ। ਦੇਖੋ ਜੀ, ਪਰਮਾਤਮਾ ਨੇ ਜਿਹਨੂੰ ਜੋ ਚੀਜ਼ ਬਖਸ਼ੀ ਹੁੰਦੀ ਹੈ ਨਾ, ਉਹ ਸਦਾ ਨਹੀਂ ਰਹਿੰਦੀ। ਕੋਈ ਕੁਰਸੀ ਸਦਾ ਨਹੀਂ ਰਹਿੰਦੀ, ਸਾਲ ਦੀ ਟਰਮ ਹੈ। ਜਿੰਨੇ ਕੁ ਬੰਦਾ ਹੋਸ਼ ਸੰਭਾਲਦਾ, ਇੰਨੀ ਟਰਮ ਲੰਘ ਜਾਂਦੀ ਹੈ। ਬੰਦੇ ਨੂੰ ਇਹ ਸੋਚਣਾ ਚਾਹੀਦਾ ਜਿੰਨਾ ਤਿੰਨ ਸੌ ਪੈਂਹਠ ਦਿਨ ਹੈ, ਤਿੰਨ ਸੌ ਪੈਂਹਠ ਦਿਨ ਦਿਨ ਰਾਤ ਇੱਕ ਕਰਕੇ ਲੋਕਾਂ ਲਈ ਕੰਮ ਕਰੇ, ਚੰਡੀਗੜ੍ਹ ਦੇ ਲੋਕਾਂ ਲਈ ਜਿਹੜੀ ਜ਼ਿੰਮੇਵਾਰੀ ਮਿਲੀ ਹੈ। ਪਰ ਸ਼ਾਇਦ ਸ਼ਾਇਦ ਇਹਨਾਂ ਨੂੰ ਸੱਤਾ ਦਾ ਨਸ਼ਾ ਹੈ ਤੇ ਪੈਸੇ ਦਾ ਜਨੂਨ ਹੈ, ਹੰਕਾਰ ਹੈ ਪਾਰਟੀ ਦਾ ਵੀ ਬੀਜੇਪੀ ਅਸੀਂ ਪਤਾ ਨਹੀਂ ਕੀ ਕਰ ਜਾਂਗੇ। ਜਿਵੇਂ ਮੋਤੀਆਬੀਨ ਨਹੀਂ ਹੁੰਦਾ, ਮੋਤੀਆਬੀਨ ਜਿਸ ਅੱਖਾਂ 'ਚ ਸਾਨੂੰ ਦਿਖਣਾ ਬੰਦ ਹੋ ਜਾਂਦਾ ਹੈ, ਐਵੇਂ ਮੋਦੀਆਬੀਨ ਹੋ ਜਾਂਦਾ। ਇਹ ਮੋਦੀਆਬੀਨ ਕਰਦੇ ਆ, ਇਹ ਸਾਰੇ ਮੋਦੀ ਦੇ ਇਹੋ ਜਿਹੇ ਫੋਲੋਵਰ ਬਣਾਉਂਦੇ ਆ ਲੋਕਾਂ ਨੂੰ। ਇਹ ਜੋ ਵੀ ਮੋਦੀ ਨੂੰ ਫੋਲੋ ਕਰਦਾ ਹੈ ਬਲਾਈਂਡਲੀ, ਉਹ ਅੰਨਾ ਹੋ ਜਾਂਦਾ ਹੈ। ਇਹਨਾਂ ਨੂੰ ਦਿਖਦਾ ਹੀ ਨਹੀਂ, ਨੇੜੇ ਤੇੜੇ ਕੀ ਦੂਰ ਦਾ ਵੀ ਨਹੀਂ ਦਿਖਦਾ। ਉਹ ਇਹਨਾਂ ਨੂੰ ਮੋਦੀਆਬੀਨ ਹੋ ਜਾਂਦਾ। ਕਿਸੇ ਬਿਹਾਰ ਦੇ ਪੋਲੀਟੀਸ਼ੀਅਨ ਨੇ ਕਿਹਾ ਸੀ ਵੀ ਮੋਦੀਆਬੀਨ ਤੋਂ ਬਚਣਾ ਹੈ, ਮੋਤੀਆਬੀਨ ਦਾ ਇਲਾਜ ਹੋ ਜਾਊਗਾ, ਮੋਦੀਆਬੀਨ ਦਾ ਇਲਾਜ ਨਹੀਂ ਹੋਣਾ। ਉਹੀ ਗੱਲ ਹੈ, ਬੀਜੇਪੀ ਵਾਲੇ ਮੋਦੀਆਬੀਨ ਕਰਨਾ ਚਾਹੁੰਦੇ, ਪੂਰੇ ਚੰਡੀਗੜ੍ਹ ਨੂੰ ਵੀ ਅੰਨਾ ਕਰ ਦਈਏ ਤੇ ਜੋ ਫਿਰ ਸਾਡੀ ਜਿਹੜੀ ਇਹਨਾਂ ਦੀ ਬਦਮਾਸ਼ੀ ਇਹਨਾਂ ਨੇ ਚਲਾਣੀ ਉਹ ਚਲਾਣ।
ਤੇ ਬਾਈ, ਮੇਰਾ ਆਖਰੀ ਸਵਾਲ ਤੁਹਾਡੇ ਤੋਂ ਇਹ ਹੈ, ਐਡਾ ਘਾਟੇ ਦੇ ਵਿੱਚ ਅਗਰ ਚੰਡੀਗੜ੍ਹ ਪ੍ਰਸ਼ਾਸਨ ਜਾ ਰਿਹਾ ਤੇ ਹੁਣ ਵੀ ਉਹ ਹਰ ਵਾਰ ਕਹਿੰਦੇ ਆ ਕਿ ਚੰਡੀਗੜ੍ਹ ਅੱਗੇ ਵਧ ਰਿਹਾ, ਚੰਡੀਗੜ੍ਹ ਦੀ ਨੰਬਰਿੰਗ ਅੱਗੇ ਵਧ ਰਹੀ ਹੈ, ਤੇ ਜਿਹੜੇ ਘਾਟੇ ਦੇ ਵਿੱਚ ਜਾ ਰਿਹਾ ਤਾਂ ਉਹਨੂੰ ਪੂਰਾ ਕਿਵੇਂ ਕੀਤਾ ਜਾ ਰਿਹਾ ਉਸ ਘਾਟੇ ਨੂੰ?
ਘਾਟੇ ਨੂੰ ਪੂਰਾ ਕਰਨਗੇ ਲੋਕਾਂ ਤੇ ਟੈਕਸ ਇੰਪੋਜ਼ ਕਰਕੇ, ਲੋਕਾਂ ਤੋਂ ਪੈਸੇ ਲੈ ਕੇ, ਲੋਕਾਂ ਦੇ ਨਾਲ ਲੜਾਈ ਲੜ ਕੇ, ਲੋਕਾਂ ਨੇ ਰੇਟ ਵਧਾ ਕੇ, ਪਾਣੀ ਦਾ, ਬਿਜਲੀ ਦਾ rate, property tax, road tax, road tax ਇੰਨਾ ਕਰਤਾ। ਤੇ ਇਹ ਸਾਰੇ ਰੇਟ ਕਿਉਂ ਵਧ ਰਹੇ ਆ? ਇਹ ਰੇਟ ਤਾਂ ਕਰਕੇ ਵਧੀ ਜਾਂਦੇ ਨੇ ਕਿਉਂਕਿ ਲੋਕ ਜਿਹੜੇ ਲੋਕ ਨੇ, ਉਹ ਲੋਕ ਇੱਥੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਤਾਂ ਕਰਕੇ ਇਹ ਚੀਜ਼ਾਂ ਇੱਥੇ ਕਰੀ ਜਾਂਦੀਆਂ ਨੇ। ਸਖਤ ਅਸੀਂ ਇਸ ਚੀਜ਼ ਦੇ ਖਿਲਾਫ ਹਾਂ ਤੇ ਕਾਰਪੋਰੇਸ਼ਨ ਨੂੰ ਸ਼ਹਿਰ ਦਾ ਸੋਚਣਾ ਚਾਹੀਦਾ, ਸ਼ਹਿਰ ਦੇ ਲੋਕਾਂ ਦਾ ਸੋਚਣਾ ਚਾਹੀਦਾ, ਤਾਂ ਹੀ ਇਹ ਸ਼ਹਿਰ ਦਾ ਭਲਾ ਹੋਊਗਾ। ਨਹੀਂ ਤਾਂ ਮੈਨੂੰ ਲੱਗਦਾ ਸਿਰਫ ਕਾਗਜ਼ਾਂ ਦੇ ਵਿੱਚ ਨੰਬਰ ਇੱਕ ਦਿਖਾ ਸਕਦੇ ਹੋ, ਰਿਐਲਿਟੀ ਕੁਝ ਹੋਰ ਹੈ।
ਨਾ ਬਈ, ਹਾਊਸ ਦੇ ਵਿੱਚ ਵੀ ਕਾਫੀ ਵਾਰ ਆਵਾਜ਼ ਚੱਕਣ ਦੀ ਜਿਹੜੀ ਕੋਸ਼ਿਸ਼ ਹੁੰਦੀ ਹੈ ਤੇ ਤੁਹਾਨੂੰ ਲੱਗਦਾ ਕਿ ਆਵਾਜ਼ ਦਬਾ ਦਿੱਤੀ ਜਾਂਦੀ ਹੈ, ਉਸ ਆਵਾਜ਼ ਦਾ ਕੋਈ ਫਰਕ ਹੀ ਨਹੀਂ ਪੈਂਦਾ ਇਹਨਾਂ?
ਬਿਲਕੁਲ ਜੀ, ਹੁਣ ਦੇਖੋ ਦੇਖੋ ਸ਼੍ਰੀ ਰਾਮ ਮੰਦਿਰ, ਆਪਣਾ ਰਾਮ ਮੰਦਿਰ ਬਣਿਆ ਹੈ, ਅਸੀਂ ਆਪ ਹਿੰਦੂ ਹੈ, ਰਾਮ ਮੰਦਿਰ ਦੇ ਪੂਰੇ ਅਸੀਂ ਫੇਵਰ ਦੇ ਵਿੱਚ ਹੈ। ਬਟ ਕੀ ਇੱਕ ਪਾਸੇ ਤੁਸੀਂ ਕੀ ਕੀ ਪੰਜ ਪੰਜ ਕਰੋੜ ਰੁਪਇਆ, ਚਾਰ ਚਾਰ ਤਿੰਨ ਤਿੰਨ ਕਰੋੜ ਰੁਪਇਆ ਤੁਸੀਂ ਰਾਮ ਮੰਦਿਰ ਦੀ ਖੁਸ਼ੀ ਦੇ ਵਿੱਚ ਲਾਈਟਾਂ ਲਾ ਦੋਗੇ ਚੌਕਾਂ ਤੇ? ਇਸ ਤੋਂ ਵਧੀਆ ਤਾਂ ਕਿਸੇ ਗਰੀਬ ਦੀ ਮਦਦ ਕਰ ਦਿਓ ਕਲੋਨੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਤੁਸੀਂ ਐਜੂਕੇਸ਼ਨ ਚੱਕੋ। ਮੈਨੂੰ ਲੱਗਦਾ ਤਿੰਨ ਕਰੋੜ ਰੁਪਇਆ ਤੁਸੀਂ ਜੇ ਸ਼ਹਿਰ ਨੂੰ ਚਮਕਾਉਣ ਦੇ ਵਿੱਚ ਲਾਣਾ ਹੈ, ਉਸ ਤੋਂ ਵਧੀਆ ਤਿੰਨ ਕਰੋੜ ਰੁਪਇਆ ਕਿਸੇ ਬੱਚਿਆਂ ਦੀ ਐਜੂਕੇਸ਼ਨ ਤੇ ਲਾਓ ਵੀ ਕਾਰਪੋਰੇਸ਼ਨ ਵੱਲੋਂ ਇਹ ਵੱਡਾ ਉਪਰਾਲਾ ਲਿਆ ਗਿਆ ਵੀ ਸਾਰੇ ਕਾਉਂਸਲਰਾਂ ਨਾਲ ਮਿਲ ਕੇ ਆਪਣੀ ਤਨਖਾਹ ਵੀ ਦਈਆਂ, ਅਸੀਂ ਦੇਣ ਨੂੰ ਰਾਜੀ ਹਾਂ, ਵੀ ਅਸੀਂ ਸਤਰਾਂ ਸਤਰਾਂ ਹਜ਼ਾਰ ਰੁਪਇਆ ਸਾਡਾ ਦੇਣ ਨੂੰ ਰਾਜੀ ਹਾਂ, ਅਸੀਂ ਚੰਡੀਗੜ੍ਹ ਦੇ ਹਜ਼ਾਰ ਸਟੂਡੈਂਟਸ ਦਾ ਪੜ੍ਹਾਈ ਦਾ ਖਰਚਾ ਚੱਕਾਂਗੇ, ਦੋ ਸਾਲ ਦਾ, ਤਿੰਨ ਸਾਲ ਦਾ, ਇੱਕ ਸਾਲ ਦਾ। ਜੇ ਰਾਮ ਮੰਦਿਰ ਦਰਸ਼ਨ ਕਰਨੇ ਆ, ਮੈਂ ਆਪਦੇ ਪੈਸੇ ਨਾਲ ਦਰਸ਼ਨ ਕਰ ਸਕਦਾ, ਜ਼ਰੂਰੀ ਨਹੀਂ ਹੈ ਸਰਕਾਰੀ ਪੈਸੇ ਤੇ ਦਰਸ਼ਨ ਕਰਨੇ ਆ। ਤੇ ਇਹ ਚੀਜ਼ਾਂ ਇਹਨਾਂ ਨੂੰ ਚੁੱਭਦੀਆਂ ਨੇ, ਇਹਨਾਂ ਨੂੰ ਡਰਾਮਾ ਕਰਨਾ, ਸ਼ਹਿਰ ਦੇ ਡਰਾਮਾ ਕਰਨਾ। ਸਾਫ਼ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦਿਖ ਰਹੇ ਆ, ਲੋਕਾਂ ਨੂੰ ਸਮਝਣਾ ਚਾਹੀਦਾ ਇਹ ਰਾਮ ਮੰਦਿਰ ਦੇ ਦਰਸ਼ਨ ਹੁਣ ਹੋਣੇ, ਹੁਣ ਬਣਨਾ ਸਿਰਫ ਦੋ ਹਜ਼ਾਰ ਚੌਵੀ ਇਲੈਕਸ਼ਨ ਦਾ ਏਜੰਡਾ ਇਹਨਾਂ ਦਾ।
ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਸਾਡੇ ਨਾਲ ਕਾਂਗਰਸ ਦੇ ਕਾਉਂਸਲਰ ਸਚਿਨ ਗਾਲਵ ਜੀ, ਜਿਨ੍ਹਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਜਿਹੜਾ ਚਾਹੇ ਉਹ ਪਾਰਕਿੰਗਾਂ ਦਾ ਹੋਵੇ, ਚਾਹੇ ਕਾਰਪੋਰੇਸ਼ਨ ਦੇ ਅੰਡਰਾਂ ਦੀ ਕੋਈ ਵੀ ਚੀਜ਼ ਹੋਵੇ, ਉਹ ਤੋਂ ਸਿੱਧੇ ਤੌਰ ਦੇ ਵਿੱਚ ਉਹਨਾਂ ਦੇ ਵਿੱਚੋਂ ਪੈਸਾ ਖਾਇਆ ਜਾ ਰਿਹਾ, ਥੱਲੇ ਤੋਂ ਲੈ ਕੇ ਉੱਪਰ ਤੱਕ ਅਫਸਰਾਂ ਦੇ ਨਾਲ ਜਿਹੜੀ ਹੈ ਸੈਟਿੰਗ ਕੀਤੀ ਜਾਂਦੀ ਹੈ। ਸਿਰਫ ਪੇਪਰਾਂ ਤੇ ਕਾਗਜ਼ਾਂ ਦੇ ਵਿੱਚ ਹੀ ਚੰਡੀਗੜ੍ਹ ਨੂੰ ਜਿਹੜਾ ਕੀ ਹੈ ਸਿੱਧਾ ਸਿਟੀ ਬਿਊਟੀਫੁਲ ਦਾ ਨਾਮ ਦਿੱਤਾ ਗਿਆ। ਕੈਮਰਾਮੈਨ ਨਵੀਨ ਦੇ ਨਾਲ ਮੈਂ ਸ਼ਸ਼ਾਂਕ, Punjab Post Channel, ਸੈਕਟਰ ਬਾਈ।